Azz News 24 ਤੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਜਲਾਲਾਬਾਦ ਦੇ ਸਿਵਲ ਹਸਪਤਾਲ ਦੀਆਂ, ਜਿੱਥੇ ਇੱਕ ਨੌਜਵਾਨ ਨੂੰ ਗੋਲੀ ਲੱਗਣ ਦੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ। ਦੱਸਿਆ ਜਾ ਰਿਹਾ ਕਿ ਇਹ ਨੌਜਵਾਨ ਚੱਕ ਮੁਹੰਮਦੇ ਵਾਲੇ ਪਿੰਡ ਦਾ ਹੈ ਅਤੇ ਆਮ ਆਦਮੀ ਪਾਰਟੀ ਦਾ ਵਰਕਰ ਹੈ, ਜੋ BDPO ਦਫ਼ਤਰ ਜਲਾਲਾਬਾਦ ਵਿਖੇ ਅੱਜ ਮੌਜੂਦ ਸੀ। ਤਾਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਨਰਦੇਵ ਸਿੰਘ ਬੋਬੀਮਾਨ ਤੇ ਵਰਦੇਵ ਸਿੰਘ ਨੋਨੀਮਾਨ ਆਉਂਦੇ ਨੇ। ਪੰਚਾਇਤੀ ਚੋਣਾਂ ਨੂੰ ਲੈ ਕੇ ਜਿੱਥੇ ਕੱਲ੍ਹ ਦਾ ਮਾਹੌਲ ਗਰਮਾਇਆ ਹੋਇਆ, ਉੱਥੇ ਹੀ ਅੱਜ BDPO ਦਫ਼ਤਰ ਵਿਖੇ ਨੋਨੀਮਾਨ ਅਤੇ ਬੋਬੀਮਾਨ ਆਉਂਦੇ ਨੇ, ਤਾਂ ਜਿੱਥੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿਚਕਾਰ ਇਹਨਾਂ ਦੀ ਬਹਿਸਬਾਜ਼ੀ ਹੋ ਜਾਂਦੀ ਹੈ। ਇੰਨੀ ਕੁ ਜ਼ਿਆਦਾ ਬਹਿਸਬਾਜ਼ੀ ਵੱਧ ਜਾਂਦੀ ਹੈ ਕਿ ਜਿਹੜਾ ਗੋਲੀ ਚੱਲਣ ਤੱਕ ਗੱਲ ਪਹੁੰਚ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀ, ਜਿਸ ਦੇ ਦੌਰਾਨ ਇੱਕ ਨੌਜਵਾਨ ਨੂੰ ਗੋਲੀਆਂ ਲੱਗੀਆਂ ਨੇ। ਤਾਂ ਜਿਸ ਤੋਂ ਬਾਅਦ ਉਸ ਨੌਜਵਾਨ ਨੂੰ ਜਲਾਲਾਬਾਦ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਲਈ ਲਿਆਂਦਾ ਗਿਆ, ਤਾਂ ਜਿੱਥੇ ਡਾਕਟਰ ਸਾਹਿਬਾਨਾਂ ਨੇ ਉਸ ਨੂੰ ਫਰੀਦਕੋਟ ਲਈ ਰੈਫਰ ਕਰ ਦਿੱਤਾ ਗਿਆ। ਫਿਲਹਾਲ ਦੂਜੇ ਪਾਸੇ ਹਲਕਾ ਵਿਧਾਇਕ ਗੋਲਡੀ ਕੰਬੋਜ ਵੀ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਕਾਰਵਾਈ ਕਰਨ ਦੀ ਮੰਗ ਕੀਤੀ ਜਾਂਦੀ ਹੈ। ਗੱਲ ਕਰੀਏ ਜ਼ਿਲ੍ਹੇ ਦੇ ਮਾਨਯੋਗ SSP Varinder Singh Brar ਦੀ, ਤਾਂ ਉਹ ਵੀ ਜਿਹੜਾ ਜਲਾਲਾਬਾਦ ਦੇ ਸਿਵਲ ਹਸਪਤਾਲ ਵਿਖੇ ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ ਅਤੇ ਉਹਨਾਂ ਦਾ ਕਹਿਣਾ ਹੈ ਕਿ ਜਿਸ ਕਿਸੇ ਵੀ ਨੇ ਵੀ ਇਹ ਗੋਲੀ ਚਲਾਈ ਹੈ ਤਾਂ ਉਸ ਦੇ ਖਿਲਾਫ ਬਣਦੀ ਕਾਰਵਾਈ।
ਬਾਈ ਜੀ, ਕਿਹੜਾ ਪਿੰਡ ਹੈ ਤੁਹਾਡਾ?
ਚੱਕ ਮੰਨਦੇ।
ਕੀ ਹੋਇਆ ਕੀ ਹੈ?
ਬਾਈ ਜੀ, ਉੱਥੇ ਰੌਲਾ ਹੋ ਗਿਆ ਸੀਗਾ ਨੋਨੀ ਮਾਨ ਨੇ ਪਹਿਲਾਂ ਦੋ ਹਵਾਈ ਕੱਢਿਆ ਜੀ।
ਜੀ। ਜੀ।
ਫਿਰ ਮੇਰੇ ਵੱਲ ਨੂੰ ਸਿੱਧਾ ਕਰਕੇ ਮਾਰਿਆ।
ਅੱਛਾ।
ਮੈਨੂੰ ਤਾਂ ਉਦੋਂ ਪਤਾ ਨਹੀਂ ਲੱਗਿਆ ਮੇਰੇ ਵੱਜੀ ਆ। ਬਾਅਦ ਚ ਮੈਂ ਵੇਖਿਆ ਤਾਂ ਮੇਰੇ ਬਲੱਡ ਨਿਕਲੀ ਜਾਂਦਾ ਸੀਗਾ।
ਜੀ।
ਤਾਂ ਬਾਈ ਗੋਲੀ ਲੱਗ ਗਈ।
ਕਿੰਨੇ ਕਿੰਨੇ ਜਣੇ ਸੀ ਉਹ?
ਉਹ ਸੀਗੇ ਘੱਟੋ ਘੱਟ 25-30 ਜਣੇ ਸੀ।
ਨੋਨੀ ਦੇ ਨਾਲ ਹੋਰ ਕੌਣ ਕੌਣ ਸੀ ਜਿਹਦੇ ਨਾਂ ਜਾਣਦੇ ਹੋ?
ਨਹੀਂ ਬਾਈ, ਉਹਨਾਂ ਦੇ ਮੈਂ ਕਿਸੇ ਦੇ ਨਾਂ ਨਹੀਂ ਜਾਣਦਾ ਜੀ।
ਜੀ।
ਇੱਕ ਉਹਨਾਂ ਦਾ ਬ੍ਰਦਰ ਸੀਗਾ।
ਕੀ ਨਾਮ ਹੁੰਦਾ?
ਗੁਰਦੇਵ ਮਾਨ ਜੀ।
ਅੱਛਾ।
ਹਾਂਜੀ।
ਠੀਕ ਹੈ।
ਉਸ ਤੋਂ ਇਲਾਵਾ ਜਿਹੜੇ ਸੀ ਉਹ ਮੈਂ ਉਹਨਾਂ ਦੇ ਨਾਂ ਨਹੀਂ ਜਾਣਦਾ।
ਮੈਂ ਤਾਂ ਮਾਰਕੀਟ ਕਮੇਟੀ ਬੈਠਾ ਸੀ, ਸਾਡੇ ਜੋ ਰੂਟੀਨ 'ਚ ਅਸੀਂ ਲੋਕਾਂ ਨੂੰ ਮਿਲਦੇ ਰਹਿੰਦੇ ਹਾਂ।
ਜੀ।
ਔਰ ਯਕਦਮ ਫੋਨ ਆਇਆ ਵੀ BDO ਵਿੱਚ ਗੋਲੀ ਚੱਲ ਗਈ।
ਜੀ।
ਮੈਂ ਪੁੱਛਿਆ ਕੀ ਹੋਇਆ, ਕਹਿੰਦਾ ਵੀ ਐਂ ਕਰਕੇ ਮਨਦੀਪ ਦੇ ਗੋਲੀ ਵੱਜ ਗਈ। ਅਸੀਂ ਉੱਥੇ ਪਹੁੰਚੇ, ਉਦੋਂ ਪਹਿਲਾਂ ਉਹਨੂੰ ਲੈ ਕੇ ਆ ਗਏ, ਸੋ ਮੈਂ ਸਿਵਲ ਹਸਪਤਾਲ ਪਹੁੰਚਿਆ ਤਾਂ ਪਤਾ ਲੱਗਿਆ ਵੀ ਨੋਨੀ ਮਾਨ ਨੇ ਆਪ ਗੋਲੀ ਚਲਾਈ ਔਰ ਉਹਦਾ ਭਰਾ ਦੇ ਨਾਲ ਵੀ 25 ਬੰਦੇ ਸੀ ਨਾਲ ਉਹਨਾਂ ਦੇ BDO।
ਬਈ ਇਹ ਵਿਅਕਤੀ ਕਿੱਥੋਂ ਦਾ ਰਹਿਣ ਵਾਲਾ?
ਇਹ ਮੁਹੰਮਦੇ ਵਾਲੇ ਪਿੰਡ ਦਾ ਮੁੰਡਾ।
ਅੱਛਾ ਜੀ।
ਪਰ ਕੱਲ ਨੋਮੀਨੇਸ਼ਨ ਫਾਈਲ ਹੋ ਗਿਆ, ਅੱਜ ਕਿਸ ਗੱਲ ਨੂੰ ਲੈ ਕੇ ਝੜਪ ਹੋਈ?
ਦੇਖੋ, ਇਹ ਤਾਂ ਹੁਣ ਪਤਾ ਲੱਗੂਗਾ ਕੀ ਇਸ਼ੂ ਹੋਇਆ, ਕੀ ਹੋਇਆ।
ਜੀ।
ਕਿਉਂਕਿ ਇਹ ਵੀ ਸਰਪੰਚੀ ਦਾ ਕੈਂਡੀਡੇਟ ਸੀ, ਉਹਨਾਂ ਨੇ ਵੀ ਆਦੇ ਫਾਰਮ ਭਰੇ ਹੋਏ ਸੀ, ਤਾਂ ਸਾਰੇ ਰੂਟੀਨ ਵਾਈਜ਼ ਹਰ ਕਿਸੇ ਇਤਰਾਜ਼ ਲੱਗੇ ਸੀ, ਕਿਸੇ ਦੀ ਕਈ ਚੀਜ਼ਾਂ ਸੀ, ਲੋਕਾਂ ਨੇ ਆਦੇ ਕਾਗਜ਼ ਪੱਤਰ ਪੂਰੇ ਕਰਨੇ ਸੀ। ਪਰ ਹੁਣ ਬਾਕੀ ਤਾਂ ਕਲੀਅਰ ਫੇਰ ਪਤਾ ਲੱਗੂਗਾ। ਪਰ ਬਹੁਤ ਮੰਦਭਾਗੀ ਘਟਨਾ ਹੋਈ ਹੈ। ਜੋ ਇਹ ਪਹਿਲਾਂ ਗੁੰਡਾ ਰਾਜ ਦਾ ਸਿਸਟਮ ਪਹਿਲਾਂ ਇਹਨਾਂ ਨੇ ਚਲਾ ਰੱਖਿਆ ਸੀ, ਇਹ ਅੱਜ ਵੀ ਉਹਨੂੰ ਚਲਾਉਣਾ ਚਾਹੁੰਦੇ ਆ, ਜਿਹਨੂੰ ਅਸੀਂ ਕੰਟਰੋਲ ਕਰਕੇ ਬੜੇ ਦਿਨਾਂ ਦਾ ਰੱਖ ਰੱਖਿਆ ਸੀ। ਸੋ ਬੜੀ ਮਾੜੀ ਗੱਲ ਹੈ।
ਐਮਐਲਏ ਸਾਹਿਬ, ਇਕੱਲੇ ਨੋਨੀ ਮਾਨ ਨੇ ਚਲਾਈ ਕਿ ਹੋਰ ਵੀ ਨਾਲ?
ਨਹੀਂ, ਨੋਨੀ ਮਾਨ ਹੈ, ਬਾਕੀ ਵਾਈਫਾਇਰ ਕੀਤੇ, ਬਾਕੀ ਉਹਦਾ ਬ੍ਰਦਰ ਨਾਲ ਸੀ। ਬਾਕੀ ਪਤਾ ਲੱਗੂਗਾ, ਮੈਨੂੰ ਉਹਦੇ ਬਾਰੇ ਹਾਲੇ ਪੂਰਾ ਪਤਾ ਨਹੀਂ, ਮੈਂ ਉਸ ਤੋਂ ਬਾਅਦ ਆਇਆ।
ਕੀ ਕਾਰਵਾਈ ਦੀ ਕੀ ਮੰਗ ਕਰਦੇ ਹੋ?
ਬਿਲਕੁਲ ਕਾਰਵਾਈ ਹੋਊ।
ਘਟਨਾ ਹੋਈ ਹੈ ਜਿਹੜਾ ਹੁਣ ਇੱਕ
ਸਾਡੇ ਕੋਲ ਇੱਕ ਪੇਸ਼ੈਂਟ ਆਇਆ ਹੁਣੇ, ਜੋ ਉਹਨਾਂ ਨੇ ਹਿਸਟਰੀ ਦਿੱਤੀ ਕਿ ਗੋਲੀ ਚੱਲੀ ਹੈ। ਉਹਦੇ ਚੈਸਟ ਦੇ ਕੋਲ ਵੂੰਡ ਸੀਗਾ। ਉਹਦੇ ਮਰੀਜ਼ ਦੀ ਹਾਲਤ ਨੂੰ ਸੀਰੀਅਸ ਦੇਖਦੇ ਹੋਏ ਅਸੀਂ ਉਹਨਾਂ ਨੂੰ ਫਰਦਰ ਰੈਫਰ ਕਰ
ਸਰ, ਕੋਈ ਪਤਾ ਲੱਗ ਸਕਿਆ ਕਿੰਨੀਆਂ ਗੋਲੀਆਂ ਲੱਗੀਆਂ?
ਨਹੀਂ, ਇਹ ਤਾਂ ਬਾਅਦ ਚੋਂ ਹੀ ਪਤਾ ਲੱਗੇਗਾ ਜਦੋਂ ਗੋਲੀ ਨਿਕਲੇਗੀ, ਐਕਸਰੇ ਵਗੈਰਾ। ਅਸੀਂ ਉਹਨਾਂ ਨੂੰ ਹਾਇਰ ਸੈਂਟਰ ਤੇ ਰੈਫਰ ਕੀਤਾ ਹੈਗਾ, ਜਿੱਥੇ ਉਹਦਾ ਇਲਾਜ ਪ੍ਰੋਪਰ ਹੋ ਸਕੇ।
ਸਰ, ਅੱਜ
ਜੋ ਦਫ਼ਤਰ ਦੇ ਵਿੱਚ ਗੋਲੀ ਚੱਲੀ ਹੈ, ਕੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ?
ਦੇਖੋ, ਇਹਦੇ 'ਚ ਇਹ ਹੈਗਾ ਕਿ ਜਿਹੜੀ ਅੱਜ ਦੀ ਸਕੂਟਿੰਗ ਚੱਲ ਰਹੀ ਸੀ, ਉਹ ਗਰਲਸ ਕਾਲਜ ਚੱਲ ਰਹੀ ਸੀਗੀ ਤੇ ਬੜੀ ਪੀਸਫੁਲੀ ਦੇਖਿਆ ਤੁਸੀਂ, ਸਾਰਾ ਕੰਪਲੀਟ ਹੋ ਗਿਆ ਸੀ ਪ੍ਰੋਸੈਸ। ਇਹ ਜਿਹੜਾ ਰੀਜ਼ਨ ਹੈ ਸੀ, ਇਹ ਜਿਹੜਾ ਆਪਣਾ BDO ਆਫਿਸ ਹੈਗਾ, ਉੱਥੇ BDO ਆਫਿਸ ਦੇ ਵਿੱਚ ਇਹ ਆਪਣਾ ਨੋਨੀ ਮਾਨ ਤੇ ਉਹਦਾ ਬ੍ਰਦਰ ਤੇ ਬਾਕੀ ਹੋਰ ਜਾਣੇ ਜਿਹੜੇ ਹੈਗੇ ਆ, ਆਏ। ਉਹਨਾਂ ਦਾ ਜਿਹੜਾ ਉੱਥੇ ਰਿਟ ਸੀਗੀ, ਜਿਹਦੇ ਰਿਗਾਰਡਿੰਗ ਉਹ ਚੱਲ ਰਹੇ ਸੀਗੇ ਕਿ ਉਹ ਪੰਚਾਇਤ ਜਿਹੜਾ ਪੰਚਾਇਤ ਦੇ ਹੱਕ 'ਚ ਸਕੂਲ ਦਾ ਫੈਸਲਾ ਹੋ ਗਿਆ ਸੀਗਾ, ਉਹ ਇਸ ਚੀਜ਼ ਨੂੰ ਚਾਹੁੰਦੇ ਸੀਗੇ ਵੀ ਜਿਹੜਾ ਉਹ ਫੈਸਲਾ ਹੋਇਆ ਵੀ ਉਹਨੂੰ ਰਿਵਿਊ ਕੀਤਾ ਜਾਵੇ, ਨਹੀਂ ਤਾਂ ਅਦਰਵਾਈਜ਼ ਕਾਗਜ਼ ਰੱਦ ਹੁੰਦੇ ਹੈਗੇ ਆ। ਇਸੇ ਦੌਰਾਨ ਇਹਨਾਂ ਦੀ ਉੱਥੇ ਗੱਲ BDO ਨਾਲ ਚੱਲ ਰਹੀ ਸੀਗੀ। BDO ਨੇ ਉਹਨੂੰ ਇਹੀ ਗੱਲ ਕਹੀ ਹੈ ਵੀ ਠੀਕ ਹੈ, ਅਸੀਂ ਸਟੱਡੀ ਕਰਾਂਗੇ, ਉਸ ਤੋਂ ਬਾਅਦ ਵੀ ਸੀ। ਫਿਰ ਉਸ ਤੋਂ ਬਾਅਦ ਇਹ ਸਾਰੇ ਉੱਠ ਕੇ ਬਾਹਰ ਆ ਗਏ। ਬਾਹਰ ਜਦੋਂ ਇਹ ਗੇਟ ਤੋਂ ਨਿਕਲ ਕੇ ਅੱਗੇ ਸੜਕ ਵੱਲ ਆਏ, ਉੱਥੇ ਜਾ ਕੇ ਜਿਹੜਾ ਹੈਗਾ ਇਹਨਾਂ ਦੀ ਮਨਦੀਪ ਸਰਪੰਚ ਉੱਥੇ ਆਇਆ, ਉਹਨਾਂ ਦੇ ਨਾਲ ਬੰਦੇ ਸੀ ਤੇ ਇਹ ਜਿਹੜੇ ਹੈਗੇ ਤਿੰਨ ਚਾਰ ਗੱਡੀਆਂ ਤੇ ਸੀਗੇ ਤੇ ਉਹਨਾਂ ਨੇ ਉੱਤਰ ਕੇ ਜਿਹੜਾ ਹੈਗਾ ਉਹ ਨੋਨੀ ਤੇ ਫਾਇਰ ਕਰਤਾ। ਜਿਹੜਾ ਫਾਇਰ ਚੈਸਟ ਤੇ ਲੱਗਿਆ ਹੈਗਾ, ਮਨਦੀਪ ਬਰਾੜ ਉਹਦਾ ਨਾਮ ਆ, ਉਹ ਕੈਂਡੀਡੇਟ ਸੀਗਾ ਤੇ ਉਹਦੇ ਜਿਹੜਾ ਹੈਗਾ ਹੁਣ ਉਹਨੂੰ DMC refer ਕਰਤਾ ਤੇ ਉੱਥੇ ਜਿਹੜਾ ਹੈਗਾ ਉਹ ਨੈਕਸਟ ਜਦੋਂ ਕੀ ਹਾਲਾਤ ਹੈਗੇ ਉੱਥੇ ਪਤਾ ਲੱਗੂਗਾ। ਬਾਕੀ ਅਸੀਂ ਜਿਹੜਾ ਹੈਗਾ we'll take a strict action. ਇਹਦੇ 'ਚ ਜਿਹੜਾ ਹੈਗਾ ਜਿਹੜੀ ਕਾਰਵਾਈ ਹੈਗੀ ਆ ਉਹ ਪੂਰੀ ਤਕੜੀ ਕਰੀ ਜਾਊਗੀ ਐਂਡ ਪਲੱਸ ਜਿਹੜਾ ਹੈਗਾ ਜਿਹਨੇ ਇਹ ਕੀਤਾ, ਲਾਅ ਐਂਡ ਆਰਡਰ ਜਿਹੜਾ ਵੀ ਬ੍ਰੇਕ ਕਰ ਰਿਹਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੀ ਜਾਊਗੀ।
ਸਰ, ਪਤਾ ਗੋਲੀ ਕਿਸ ਦੇ ਵੱਲੋਂ ਚਲਾਈ ਗਈ ਸੀ?
We'll get them arrested. ਗੋਲੀ ਜਿਹੜਾ ਹੈਗਾ ਇਹੀ ਪਤਾ ਲੱਗਿਆ, ਹੁਣ ਤਫਤੀਸ਼ ਕਰਾਂਗੇ ਵੀ ਨੋਨੀ ਮਾਨ ਐਂਡ ਉਹਦਾ ਬ੍ਰਦਰ ਸੀਗਾ, ਉਹਨਾਂ ਦੇ ਜਿਹੜਾ ਹੈਗਾ ਉੱਥੇ ਤੈਸ਼ ਚ ਆ ਕੇ ਕੱਢ ਕੇ ਪਿਸਟਲ ਮਾਰਿਆ।
ਸਰ, ਟੋਟਲ
CCTV camera ਆ ਜਾਊਗਾ। ਗੋਲੀ ਜਿਹੜੀ ਹੈਗੀ ਆ ਇੱਕੋ ਹੀ ਵੱਜੀ ਹੈ, ਨਾਲ ਇੱਕ ਹੋਰ ਬੰਦਾ ਸੀ ਮਨਦੀਪ ਜਿਹਦੇ ਸ਼ਰਰੇ ਹੋਏ ਆ।
ਸਰ, ਫਾਇਰਿੰਗ ਦਾ ਪਤਾ ਲੱਗਾ ਕਿੰਨੀ ਫਾਇਰਿੰਗ ਹੋਈ ਹੈ?
ਹਾਂਜੀ?
ਕਿੰਨੀ ਕਿੰਨੇ?
ਟੋਟਲ ਕਿੰਨੇ ਫਾਇਰ ਰਾਉਂਡ?
ਟੋਟਲ ਜਿਹੜਾ ਹੈਗਾ ਉਹ ਜਿਹੜਾ ਅਸੀਂ ਵੀਸੀ ਉਹ ਦੇਖ ਰਹੇ ਹਾਂ ਵੀਡੀਓ, ਉਹਦੇ ਨਾਲ ਅਸੀਂ ਪੂਰਾ ਕਨਫਰਮ ਕਰ ਦਾਂਗੇ। ਰਾਈਟ ਟਾਈਮ ਤੇ ਅਸੀਂ ਇਹ ਨਹੀਂ ਕਹਿ ਸਕਦੇ ਕਿੰਨੇ ਹੋਇਆ, because ਇਹਦੇ 'ਚ ਜਿਹੜਾ ਹੈਗਾ ਉਹ ਗਲਤ ਇਨਫੋਰਮੇਸ਼ਨ ਹੋ ਜਾਊਗੀ। Let us verify the facts properly and then we will tell you again. This is it.